ਠੀਕ ਠਾਕ ਵਧੀਆ।
ਨਾ ਨਾ, ਇਹ ਵੀ ਜ਼ਰੂਰੀ ਹੈ।
ਹਾਂ ਹਾਂ,
ਮੈਡਮ ਕਹੇ ਰਾਤ ਦੀ ਕਰੋ।
ਆਹੋ, ਇਹ ਵੀ ਜ਼ਰੂਰ ਕਰੋ। ਹੈ ਕੀ ਨਹੀਂ ਨੇੜੇ ਕਾਹਨੂੰ ਆਏ ਤਾਂ ਤੜਕੇ ਦੇ ਮੈਂ ਤਾਂ ਫੱਟੜ ਹੋਇਆ ਫਿਰਦਾ ਬੱਚਾ ਜੀ।
ਤੂੰ ਨੇੜੇ ਆ ਨਾ। ਕੀ ਹੋ ਗਿਆ?
ਆਪਰੇਸ਼ਨ ਕਰਾਇਆ ਸੀ ਲੱਤ ਦਾ। ਬੀੜੀ ਦਾ ਹੁਣ
ਨੋਮੀਨੇਸ਼ਨ ਸ਼ੁਰੂ ਹੋਈ ਹੈ, ਵੋਟਰ ਲਿਸਟ ਕਿਸੇ ਨੂੰ ਮਿਲੀ ਨਹੀਂ। ਵੋਟਰ ਲਿਸਟ ਬਿਨਾਂ ਨੋਮੀਨੇਸ਼ਨ ਨਹੀਂ ਹੋ ਸਕਦੀ ਹੈਗੀ। ਵੋਟਰ ਲਿਸਟ ਹੁਣ ਡਿਵਾਈਡ ਕਰਨ ਲੱਗੇ ਨੇ। ਅੱਜ ਤੱਕ ਵੋਟਰ ਲਿਸਟ ਨਹੀਂ ਇਹਨਾਂ ਕੋਲ ਅ, ਮਿਲੀ। ਮਤਲਬ ਸਤਾਈ ਸਤਾਈ ਨੂੰ ਨੋਟੀਫਿਕੇਸ਼ਨ ਹੁੰਦਾ, ਸਤਾਈ ਨੂੰ ਕੋ ਨੋਮੀਨੇਸ਼ਨ ਭਰਨ ਲੱਗ ਗਏ, ਲੇਕਿਨ ਵੋਟਰ ਲਿਸਟ ਅੱਜ ਨਹੀਂ ਮਿਲੀਆਂ।
ਹੁਣ ਵੀ ਨਹੀਂ ਹੈਗੀਆਂ।
ਅ, ਦੇ ਰਹੇ ਨੇ, ਬ- ਬ- ਲਾਈਨ ਲੱਗੀ ਹੋਈ ਬਹੁਤ ਬੜੀ ਲਾਈਨ ਹੈ। ਬ- ਬ- ਇਹ ਤਾਂ ਇਹਨਾਂ ਨੂੰ ਪਤਾ, ਸਰਕਾਰ ਨੂੰ ਪਤਾ ਹੋਊ, ਮਹਿਕਮੇ ਨੂੰ ਪਤਾ ਵੀ ਕਿਉਂ ਲੇਟ ਕੀਤੀਆਂ ਨੇ।
ਲੇਟ ਕਿਉਂ ਕੀਤੀਆਂ ਨੇ? ਪ੍ਰੋਬਲਮ ਕੀ ਹੈ ਸਰਕਾਰ ਨੂੰ?
ਇਹ ਕਹਿੰਦੇ ਸਾਡੇ ਕੱਲ ਗਲਤ ਆ ਗਿਆ ਦੀ, ਇਹ 'ਚ ਅ- ਅਨਪੂਰਕ ਗਲਤ ਛਪ ਕੇ ਤੇ ਦੁਬਾਰੇ ਦਰੁਸਤ ਕਰਕੇ ਅੱਜ ਆਈਆਂ ਨੇ।
ਅੱਜ ਦੇਣ ਲੱਗੇ ਨੇ?
ਅੱਜ ਦੇ ਰਹੇ ਨੇ, ਸ਼ੁਰੂ ਕਰੀਏ ਨੇ ਅੱਜ ਨੋਮੀਨੇਸ਼ਨ। ਕੱਲ ਭਰਨੇ ਸੀ, ਬਿਨਾਂ ਵੋਟਰ ਲਿਸਟ ਤੋਂ ਨੋਮੀਨੇਸ਼ਨ ਨਹੀਂ ਭਰਿਆ ਜਾ ਸਕਦਾ।
ਹੋਰ ਕੀ ਕੀ ਰੁਕਾ- ਰੁਕਾਵਟਾਂ ਆ ਰਹੀਆਂ ਨੇ?
ਰੁਕਾਵਟ ਤਾਂ ਆਹ ਬਹੁਤ ਬੜੀ ਹੈ, ਜਦ ਤੱਕ ਵੋਟਰ ਲਿਸਟ ਨਹੀਂ, ਜਦ ਤੱਕ ਕੀ ਕਰਾਂਗੇ? ਨੋਮੀਨੇਸ਼ਨ ਭਰ ਹੀ ਨਹੀਂ ਸਕਦੇ।
ਭਰ ਨਹੀਂ ਸਕਦੇ।
ਨਾ ਭਰ ਹੀ ਨਹੀਂ ਸਕਦੇ ਜਦ ਲੇਟ ਉਹਦੇ ਵੋਟਰ ਨੰਬਰ ਪੈਣਾ, ਸਾਰਾ ਕੁਝ ਪੈਣਾ ਹੈ, ਵਾਰਡ ਨੰਬਰ ਉਹਦੇ ਵਿੱਚੇ ਨੇ ਸਾਰੇ।
ਕਿਸ ਤਰ੍ਹਾਂ ਦਾ ਇਹ ਲੱਗ ਰਿਹਾ ਜੀ? ਦੇਖੋ, ਤੁਹਾਡੇ ਸਾਹਮਣੇ ਆ ਕੀ ਖੱਜਲ ਖੁਆਰੀ ਹੈ। ਮੈਂ ਤਾਂ ਪਹਿਲੀ ਵਾਰੀ ਦੇਖਿਆ ਇਹ ਸਰਕਾਰਾਂ ਦੇ ਕੁਛ ਹੁੰਦਾ। ਆਹ ਵੋਟਰ ਸੂਚੀਆਂ ਸਤਾਈ ਦੀ ਅ, ਕਾਗਜ਼ ਭਰਨੇ ਤੇ ਵੋਟਰ ਸੂਚੀ ਅੱਜ ਉਨੱਤੀ ਤਰੀਕ ਨੂੰ ਮਿਲ ਰਹੀ ਹੈ। ਵੀ ਸਾਨੂੰ ਇਹ ਸਿਰਫ ਇਹਦੇ ਵਿੱਚ ਸਰਕਾਰ ਦੀ ਕੋਈ ਸਲਾਹ ਵਧੀਆ ਕਾਰੋਬਾਰ ਕੰਮ ਨਹੀਂ ਹੈਗਾ।
ਕੀ ਕੀ ਮੁਸ਼ਕਲ ਕੀ ਆ ਰਹੀ ਹੈ ਹੁਣ?
ਮੁਸ਼ਕਲ ਤਾਂ ਜੀ ਅਸੀਂ ਕੱਲ੍ਹ ਦੇ ਆਏ ਹੋਏ ਹਾਂ। ਕੱਲ੍ਹ ਦੇ ਕੱਲ੍ਹ ਸਾਨੂੰ ਕਹਿੰਦੇ ਵੀ ਇੱਕ ਵਜੇ ਮਿਲੂ, ਇੱਕ ਵਜੇ ਤੋਂ ਬਾਅਦ ਸ- ਅਸੀਂ ਚਾਰ ਵਜੇ ਆਏ, ਕਹਿੰਦੇ ਹੁਣ ਤੁਹਾਨੂੰ ਸਵੇਰੇ ਅੱਠ ਵਜੇ ਮਿਲੂ। ਐਸਡੀਐਮ ਸਾਹਿਬ ਦੇ ਗਏ ਨੇ ਸਾਈਨ ਹੋ ਕੇ, ਹੁਣ ਕਹਿੰਦੇ ਨੇ ਵੀ ਐਸਡੀਐਮ ਸਾਹਿਬ ਦੇ ਆਏ ਨੇ। ਹੁਣ ਲਾਈਨ ਬਹੁਤ ਬੜੀ ਲੱਗੀ ਵੀ ਹੈ। ਮੇਰਾ ਖਿਆਲ ਆ ਵੀ ਸ਼ਾਮ ਤੱਕ ਨੰਬਰ ਸਾਡਾ ਅੱਜ ਚੰਗਾ ਜੀ।
ਆਉਣਾ ਨਹੀਂ?
ਆਉਣਾ ਨਹੀਂ, ਉਧਰ ਕਾਗਜ਼ ਭਰਨ ਕਰਨੀ ਖੜਿਆ ਸੀ।
ਤਰੀਕ ਹੋ ਗਈ ਜੀ ਅੱਜ, ਅ, ਅਠਾਈ ਹੋ ਗਈ ਜੀ ਅੱਜ। ਵੋਟਰ ਸੂਚੀ ਆ ਬਾਹਤੀ ਲੈਣ ਚ ਪਹਿਲਾਂ ਲਾਈਨ ਲੱਗੀ ਹੋਈ ਸੀ, ਫਿਰ ਬਿਨਾਂ ਲਾਈਨ ਤੋਂ ਹੀ ਹੋ ਗਈ ਜੀ। ਕਹਿੰਦੇ ਪਹਿਲਾਂ ਪੰਜਾਹ ਪਿੰਡਾਂ ਨੂੰ ਦੇਵਾਂਗੇ, ਉਸ ਤੋਂ ਬਾਅਦ ਕਹਿੰਦੇ ਪੰਜਾਹ ਪਿੰਡਾਂ ਤੋਂ ਬਾਅਦ ਜਿਹੜਾ ਅਗਲਾ ਨੰਬਰ ਉਹ ਫਿਰ ਦੇਵਾਂਗੇ। ਉਵੇਂ ਦੇ ਰਹੇ ਨੇ, ਦੇਖਦੇ ਹਾਂ ਜੀ ਹੁਣ।
ਕਿ ਨਹੀਂ ਮਿਲੂਗੀ?
ਦੇਖਦੇ ਹਾਂ ਜੀ ਹੁਣ, ਖੜੇ ਨੇ ਸਾਰੇ, ਅਸੀਂ ਵੀ ਖੜਦੇ ਹਾਂ ਜਾ ਕੇ।
ਕਿੰਨੇ ਘੰਟੇ ਦੇ ਲਾਈਨ ਤੇ ਖੜਦੇ?
ਕੱਲ੍ਹ ਦੇ ਖੜੇ ਆ ਜੀ ਇਹ ਤਾਂ।
ਕੱਲ੍ਹ ਦੇ ਖੜੇ?
ਹਾਂਜੀ ਹਾਂ।
ਮਿਲ ਨਹੀਂ ਰਹੀ?
ਨਾ ਜੀ ਨਾ। ਆ ਹੁਣ ਦੇ ਰਹੇ ਨੇ, ਦੇਖਣਗੇ ਜੀ, ਦੇਣਗੇ। ਆ ਦੇਖੋ ਕਿਵੇਂ ਗਾਹ ਪਿਆ ਉਧਰ, ਦੇਖੋ ਤੁਸੀਂ ਜਾ ਕੇ ਜੀ।